ਘਟ ਘਟ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ 31 ਦਸੰਬਰ 2023, ਦਿਨ ਐਤਵਾਰ, 12 ਵਜੇ ਤੋਂ ਲੈ ਕੇ 4 ਵਜੇ ਤੱਕ 4 ਘੰਟੇ 'ਚ 14 ਫਲੈਕਸੀਆਂ ਲੱਗ ਚੁੱਕੀਆਂ ਨੇ। ਇਹ ਸਿਰਫ Pind ਵਾਲੇ ਪਛਾਣ ਸਕਦੇ ਆ ਕਿਹੜੇ ਰੋਡ ਪਾਸੇ ਫਲੈਕਸੀਆਂ ਲੱਗੀਆਂ ਨੇ।
ਸੰਤਨ ਕਹਿਓ ਪੁਕਾਰ। ਪੜੋ ਜੀ। ਘਟ ਘਟ ਮੈਂ ਹਰ ਜੂ ਬਸੈ।
ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਵੀ ਇਨਸਾਨ ਨੇ ਗੁਰਬਾਣੀ ਸੰਥਿਆ ਦੀ ਕਲਾਸ ਲਗਾਉਣੀ ਹੈ ਤਾਂ ਤੁਸੀਂ ਗੁਰਦੁਆਰੇ ਮਹਿਲ ਸਾਹਿਬ 'ਚ ਗੱਲ ਕਰ ਸਕਦੇ ਹੋ ਜਾਂ ਤੁਸੀਂ ਇਹ ਨੰਬਰ 'ਤੇ ਗੱਲ ਕਰ ਸਕਦੇ ਹੋ ਜੋ ਤੁਹਾਨੂੰ ਸਕਰੀਨ ਵੀਡੀਓ ਦੇ ਵਿੱਚ ਨੰਬਰ ਦਿਖ ਰਿਹਾ ਹੈ। ਇਸ ਨੰਬਰ 'ਤੇ ਜ਼ਰੂਰ ਗੱਲ ਕਰਿਓ।
ਪੜੋ ਜੀ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੇਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਤੇਹ ਭਜ।
ਗੁਰਦੁਆਰਾ ਭਾਈਆਣਾ ਸਾਹਿਬ, ਬਾਘਾ ਪੁਰਾਣਾ, ਮੋਗਾ ਰੋਡ 'ਤੇ ਮਾਘੀ ਵੇਲੇ ਤੇ ਵਿਸਾਖੀ ਵੇਲੇ ਬੜੀ ਸ਼ਰਧਾ ਨਾਲ ਪ੍ਰੋਗਰਾਮ ਹੁੰਦਾ ਹੈ।
ਕਹੋ ਨਾਨਕ ਤੇਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਕਹੋ ਨਾਨਕ ਤੇਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਸੰਤਨ ਕਹਿਓ ਪੁਕਾਰ। ਪੜੋ ਹਾਂ।
ਘਟ ਘਟ ਮੈਂ ਹਰ ਜੂ ਬਸੈ, ਸੰਤਨ
ਕਹਿਓ ਪੁਕਾਰ,
ਸੰਤਨ ਕਹਿਓ ਪੁਕਾਰ।
ਪੜੋ ਜੀ। ਘਟ ਘਟ ਮੈਂ ਹਰ ਜੂ ਬਸੈ। ਬੋਲੋ ਬਈ। ਸੰਤਨ ਕਹਿਓ ਪੁਕਾਰ, ਸੰਤਨ ਕਹਿਓ ਪੁਕਾਰ।
ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਤ ਮੈਂ ਕੀਆ। ਸਗਲ ਬਨਸਪਤ
ਮਹਿ ਬੈਸੰਤਰ, ਸਗਲ ਦੂਤ ਮਹਿ ਕੀਆ।
ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਊਚ ਨੀਚ
ਮਹਿ ਜੋਤ ਸਮਾਣੀ,
ਮਰਸਡੀ ਕੰਪਨੀ ਗੱਡੀ ਤੇ ਆਹ ਗੱਡੀ ਬੜੀ ਪਸੰਦ ਹੈ।
ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਭਾਈ, ਇੱਕ ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਮਹਿਲ ਸਾਹਿਬ 7 ਜਨਵਰੀ 2024 ਦਿਨ ਐਤਵਾਰ, 7 ਜਨਵਰੀ ਨੂੰ ਦਿਨ ਐਤਵਾਰ ਨੂੰ ਗੁਰਦੁਆਰਾ ਮਹਿਲ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਤੇ ਸਾਰੇ ਨਗਰ ਭਗਤਾ ਭਾਈ ਕਾ ਵਿਖੇ ਨਗਰ ਕੀਰਤਨ ਭਾਈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਸੰਗਤਾਂ ਸਮੇਤ ਇਹ ਨਗਰ ਕੀਰਤਨ ਨਗਰ ਵਿੱਚ ਵਿਚਰੇਗਾ। ਸਮੁੱਚੀ ਸੰਗਤ ਨੂੰ ਬੇਨਤੀ ਹੈ ਭਾਈ ਕਿ ਵੱਧ ਤੋਂ ਵੱਧ ਤਨ ਮਨ ਧਨ ਨਾਲ ਸੇਵਾ ਕਰਿਓ, ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਨਗਰ ਕੀਰਤਨ ਦੀ ਸ਼ੋਭਾ ਵਧਾਉਣ ਵਾਸਤੇ ਨਾਲ ਨਾਲ ਗੱਤਕੇ ਦੀ ਟੀਮ ਹੈ ਜਿਹੜੀ ਉਹ ਆਪਣੇ ਜੌਹਰ ਦਿਖਾਉਣਗੇ, ਨਾਲ ਨਾਲ ਕਵੀਸ਼ਰੀ ਵਾਰਾਂ, ਗੁਰਬਾਣੀ ਦਾ ਕੀਰਤਨ ਅਤੇ ਭਾਈ ਗੁਰਮਤਿ ਇਤਿਹਾਸ ਦੀਆਂ ਵਿਚਾਰਾਂ ਹੋਣਗੀਆਂ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਹਾਜ਼ਰੀ ਭਰਨੀ ਹੈ। ਅੱਜ ਤਾਂ ਹੀ ਇਹ ਸਾਰੇ ਨੌਜਵਾਨ ਨਗਰ ਵਿੱਚ ਪੋਸਟਰ ਲਾ ਰਹੇ ਨੇ, ਫਲੈਕਸੀਆਂ ਲਾ ਰਹੇ ਨੇ। ਇਹ ਬੇਨਤੀ ਪ੍ਰਵਾਨ ਕਰਿਓ। ਨਾਲ ਹੀ ਇੱਕ ਬੇਨਤੀ ਹੈ ਕਿ ਗੁਰਦੁਆਰਾ ਮਹਿਲ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲੋਕਾਂ ਦੇ ਸੰਗਤਾਂ ਦੇ ਘਰਾਂ ਵਿੱਚ ਲਿਆਉਣ ਤੇ ਲਿਜਾਣ ਦੇ ਲਈ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਦਾ ਸਦਕਾ ਪਾਲਕੀ ਦੀ ਵਾਸਤੇ ਜਿਹੜੀ ਗੱਡੀ ਹੈ, ਬਲੈਰੋ ਗੱਡੀ, ਉਹ ਭਾਈ ਲੈ ਕੇ ਆਂਦੀ ਹੈ। ਇਹ ਆਪ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਹੈ। ਸਤਿਗੁਰੂ ਦੀ ਕਿਰਪਾ ਨਾਲ ਇਹ ਵੀ ਸਾਰੀ ਸੰਗਤ ਨੂੰ ਇਸ ਗੱਲ ਦੀਆਂ ਵਧਾਈਆਂ ਵੀ ਹੈ ਕਿ ਬਹੁਤ ਸੋਹਣੀ ਗੱਡੀ ਮਹਾਰਾਜ ਜੀ ਦੇ ਸਰੂਪਾਂ ਦੇ ਲਈ, ਸਤਿਗੁਰੂ ਮਹਾਰਾਜ ਜੀ ਦੇ ਸਰੂਪ ਸੰਗਤਾਂ ਦੇ ਘਰਾਂ ਵਿੱਚ ਲਿਆਉਣ ਤੇ ਲਿਜਾਣ ਦੇ ਲਈ ਗੱਡੀ ਲੈ ਕੇ ਆਂਦੀ ਹੈ। ਇਹਦੀਆਂ ਵੀ ਸੰਗਤਾਂ ਨੂੰ ਵਧਾਈਆਂ ਭਾਈ। ਨਾਲ ਮੇਰੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਸੇਵਾਦਾਰ ਸਾਰੀ ਸੰਗਤ ਖਲੋਤੀ ਹੈ। ਇਹ ਬੇਨਤੀਆਂ ਪ੍ਰਵਾਨ ਕਰਿਓ। ਦੁਬਾਰਾ ਫਿਰ ਬੇਨਤੀ ਹੈ, 7 ਜਨਵਰੀ ਦਾ ਨਗਰ ਕੀਰਤਨ ਹੈ, ਦਿਨ ਐਤਵਾਰ ਦਾ।
ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਸੰਤੋ ਘਟ ਘਟ ਰਹੇ ਸਮਾਹਿਓ, ਪੂਰਨ ਪੂਰ ਰਹਿਓ ਸਰਬ ਮੈਂ। ਜਲ ਥਲ ਰਮਈਆ ਆਹਿਓ। ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਭਰਮ ਚੁਕਾਇਓ।
ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਪ੍ਰਬੰਧਕ ਕਮੇਟੀ ਸਮੂਹ ਸੰਗਤ ਵਿਦੇਸ਼ਾਂ ਦੀ ਸੰਗਤ ਵੱਲੋਂ ਨਗਰ ਕੀਰਤਨ 7 ਜਨਵਰੀ ਨੂੰ ਆਰੰਭ ਹੋਣਾ ਹੈ।
ਸਭ ਮਹਿ ਰਹਿਆ ਸਮਾਇਓ।
ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਦੇ ਲਈ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਜੇ ਚੈਨਲ ਸਬਸਕ੍ਰਾਈਬਰ ਕੀਤਾ ਹੈ ਤਾਂ ਘੰਟੀ ਬਟਨ ਆਪਸ਼ਨ ਨਾਲ ਹੀ ਹੈ ਤੇ ਉਹ ਆਲ ਕਰ ਦਿਓ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਆਉਂਦੀਆਂ ਰਹਿਣ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, YouTube ਤੋਂ, ਸਨੈਪਚੈਟ ਤੇ ਟਵਿੱਟਰ ਤੋਂ। ਨਾਲ ਹੀ ਬੇਨਤੀ ਹੈ ਵਿਦੇਸ਼ਾਂ ਵਾਲੇ ਨੂੰ ਤੁਸੀਂ ਟਿਕਟੌਕ 'ਤੇ ਵੀ ਵੀਡੀਓ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੜੋ ਘਟ ਘਟ ਮੈਂ ਹਰ ਜੂ।